ਪੰਜਾਬ ਸਰਕਾਰ ਨੇ ਪੰਜਾਬ ਦੇ 6 IAS ਅਫਸਰਾਂ ਦੇ ਤਬਾਦਲੇ ਕੀਤੇ ਨੇ, ਪਰ ਸਭ ਤੋਂ ਉਸ ਦੇ ਵਿੱਚ ਅਹਿਮ ਇੱਕ ਤਬਾਦਲਾ ਹੈ DC Amritsar Sakshi Sahni ਦਾ, ਜਿਹੜੇ ਕਿ ਪਹਿਲਾਂ ਵੀ ਬਤੌਰ ਡਿਪਟੀ ਕਮਿਸ਼ਨਰ ਮੋਹਾਲੀ ਤੇ ਪਟਿਆਲਾ ਦੇ ਵਿੱਚ ਸੇਵਾਵਾਂ ਦੇ ਚੁੱਕੇ ਨੇ। ਸਾਕਸ਼ੀ ਸਾਹਨੀ ਡਿਪਟੀ ਕਮਿਸ਼ਨਰਾਂ ਦੇ ਵਿੱਚੋਂ ਉਹ ਇੱਕ ਸਨ, ਜਦੋਂ ਹੜ੍ਹਾਂ ਦੇ ਹਾਲਾਤ ਬਣੇ ਜਾਂ ਹੜ੍ਹਾਂ ਨੇ ਤਬਾਹੀ ਕੀਤੀ ਪੰਜਾਬ ਦੇ ਅੰਦਰ, ਤਾਂ ਉਦੋਂ ਅੰਮ੍ਰਿਤਸਰ ਦੇ ਵਿੱਚ ਵੀ, ਅਜਨਾਲਾ ਹਲਕੇ ਦੇ ਵਿੱਚ ਖਾਸ ਕਰਕੇ, ਜਾਂ ਅੰਮ੍ਰਿਤਸਰ ਦਾ ਜਿਹੜਾ ਸਰਹੱਦੀ ਇਲਾਕਾ ਸੀ ਜਿੱਥੇ ਵੱਡੀ ਮਾਰ ਪਈ ਰਾਵੀ ਦਰਿਆ ਦੇ ਨਾਲ, ਉੱਥੇ ਜਦੋਂ ਅਫਸਰ ਸੁਰਖੀਆਂ ਵਿੱਚ ਆਏ ਤੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਸਾਕਸ਼ੀ ਸਾਹਨੀ ਸੀ ਤੇ ਹੁਣ ਤਬਾਦਲਾ ਕਰ ਦਿੱਤਾ ਗਿਆ। ਡਿਪਟੀ ਕਮਿਸ਼ਨਰ ਅੰਮ੍ਰਿਤਸਰ ਨੂੰ ਬਦਲ ਕੇ ਕਿਹੜੀ ਅਹਿਮ ਸੀਟ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ, ਇਸ ਨੂੰ ਸਾਕਸ਼ੀ ਸਾਹਨੀ ਨੂੰ ਇੱਕ ਤਬਾਦਲੇ ਵਜੋਂ ਤੋਹਫਾ ਦੱਸਿਆ ਜਾਵੇ ਜਾਂ ਕਿਸੇ ਹੋਰ ਸ਼ਬਦ ਦੇ ਵਿੱਚ ਇਸ ਦਾ ਨਾਮ ਲਿਆ ਜਾਵੇ, ਅਸੀਂ ਇੱਕ ਇੱਕ ਕਰਕੇ ਉਹਨਾਂ ਸਾਰੇ ਅਫਸਰਾਂ ਦਾ ਨਾਮ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ ਜਿਨ੍ਹਾਂ ਦੇ ਤਬਾਦਲੇ ਹੋਏ ਨੇ। ਪੰਜਾਬ ਦੇ ਇਹਨਾਂ 6 IAS ਅਫਸਰਾਂ ਨੂੰ ਕਿੱਥੋਂ ਬਦਲ ਕੇ ਕਿਹੜੀ ਸੀਟ ਦੇ ਉੱਤੇ ਲਾਇਆ ਗਿਆ ਔਰ ਇਸ ਦੇ ਵਿੱਚ ਡਿਪਟੀ ਕਮਿਸ਼ਨਰ ਵੀ ਸ਼ਾਮਲ ਨੇ, ਜਿਸ ਦੇ ਵਿੱਚੋਂ ਇੱਕ ਨਾਮ ਸਾਕਸ਼ੀ ਸਾਹਨੀ। ਸਾਕਸ਼ੀ ਸਾਹਨੀ ਦੇ ਉਸ ਕੰਮ ਨੂੰ ਲੈ ਕੇ ਮੁੱਖ ਮੰਤਰੀ bhagwant mann ਨੇ ਜਦੋਂ ਹੜ੍ਹ ਪੀੜਤਾਂ ਨੂੰ ਜਾ ਕੇ ਚੈੱਕ ਵੰਡੇ, ਉਹ ਇੱਕ ਸਮਾਗਮ ਕੀਤਾ ਸਰਕਾਰੀ, ਤਾਂ ਉਸ ਦੇ ਵਿੱਚ ਵਿਸ਼ੇਸ਼ ਤੌਰ ਦੇ ਉੱਤੇ, ਉਚੇਚੇ ਤੌਰ ਦੇ ਉੱਤੇ ਨਾਮ ਲਿਆ ਗਿਆ IAS ਅਫਸਰ ਸਾਕਸ਼ੀ ਸਾਹਨੀ ਦਾ। ਮੁੱਖ ਮੰਤਰੀ ਨੇ ਵੀ ਤਾਰੀਫਾਂ ਕੀਤੀਆਂ ਸਨ ਔਰ ਉੱਥੋਂ ਦੇ ਜਿਹੜੇ ਸਥਾਨਕ aam aadmi party ਦੇ ਵਿਧਾਇਕ ਨੇ, ਸਾਬਕਾ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਵੀ ਸਾਕਸ਼ੀ ਸਾਹਨੀ ਦੇ ਨਾਲ ਮਿਲ ਕੇ ਜਿਹੜਾ ਗਰਾਊਂਡ ਦੇ ਉੱਤੇ ਜਿਹੜੀਆਂ ਬਹੁਤ ਤਸਵੀਰਾਂ ਆਉਂਦੀਆਂ ਸੀ ਉਹਨਾਂ ਦਿਨਾਂ ਦੇ ਵਿੱਚ। ਹਾਲਾਂਕਿ ਕੁਝ ਲੋਕਾਂ ਦੇ ਉੱਥੋਂ ਦੇ ਗਿਲੇ ਸ਼ਿਕਵੇ ਸੀ ਕਿ ਅਸੀਂ ਬਹੁਤ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਹਿਲਾਂ ਵੀ ਸ਼ਿਕਾਇਤਾਂ ਦਿੱਤੀਆਂ, ਸਮੇਂ ਤੇ ਕੰਮ ਨਹੀਂ ਕੀਤਾ ਗਿਆ ਬੰਨਾਂ ਨੂੰ ਪੱਕੇ ਕਰਨ ਦਾ, ਸਰਕਾਰ ਦੀ ਆਲੋਚਨਾ ਹੁੰਦੀ ਰਹੀ ਹੈ ਨਾਲ ਨਾਲ, ਪਰ ਨਾਲ ਸਾਕਸ਼ੀ ਸਾਹਨੀ ਨੂੰ ਲੈ ਕੇ ਸਰਕਾਰ ਦੀ ਨਜ਼ਰ ਦੇ ਵਿੱਚ ਸਾਕਸ਼ੀ ਸਾਹਨੀ ਦੀਆਂ ਤਾਰੀਫਾਂ ਬਹੁਤ ਹੋਈਆਂ ਤੇ ਹੁਣ ਉਹਨਾਂ ਨੂੰ ਇੱਕ ਅਹਿਮ ਅਹੁਦਾ ਦੇ ਦਿੱਤਾ ਗਿਆ। ਮੁੱਖ ਪ੍ਰਸ਼ਾਸਕ ਗਮਾਡਾ ਦੇ ਵਿੱਚ ਉਹਨਾਂ ਨੂੰ ਜਿਹੜੀ ਇਹ ਸੀਟ ਦਿੱਤੀ ਗਈ, ਅਹੁਦਾ ਦਿੱਤਾ ਗਿਆ ਕਿ ਹੁਣ ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਗਮਾਡਾ ਵੀ ਚਰਚਾ ਦੇ ਵਿੱਚ ਆਇਆ ਸੀ, ਕਿਉਂਕਿ ਕਿਹੜੀ ਜ਼ਮੀਨ ਨੂੰ ਲੈ ਕੇ ਕਿਹੜੀਆਂ ਮਹਿੰਗੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਉਸ ਦਾ ਜਿਹੜਾ ਪੂਰਾ ਪ੍ਰਬੰਧ ਕਰਨਾ ਹੁੰਦਾ ਹੈ ਉਹ ਮੁੱਖ ਪ੍ਰਸ਼ਾਸਕ ਦਾ ਕੰਮ ਹੁੰਦਾ ਹੈ। ਤਾਂ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਜਿਹੜੇ ਹੁੰਦੇ ਸੀ ਪਹਿਲਾਂ, ਹੁਣ ਸਾਕਸ਼ੀ ਸਾਹਨੀ, ਤੇ ਉਹਨਾਂ ਦਾ ਤਬਾਦਲਾ ਕੀਤਾ ਗਿਆ ਤੇ ਉਹਨਾਂ ਨੂੰ ਹੁਣ ਮੁੱਖ ਪ੍ਰਸ਼ਾਸਕ ਗਮਾਡਾ ਦੇ ਵਿੱਚ ਲਗਾ ਦਿੱਤਾ ਗਿਆ। ਉਹ 6 ਅਫਸਰ ਕਿਹੜੇ ਨੇ, ਉਹਨਾਂ ਦੇ ਨਾਮ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਪੰਜਾਬ ਸਰਕਾਰ ਦੀ ਜੋ ਚਿੱਠੀ ਕੱਢੀ ਗਈ ਹੈ ਪਰਸੋਨਲ ਵਿਭਾਗ ਦੇ ਵੱਲੋਂ, ਉਸ ਦੇ ਵਿੱਚ 6 ਅਫਸਰਾਂ ਦੇ ਨਾਮ ਲਿਖੇ ਹੋਏ ਨੇ ਤੇ ਨਵੀਆਂ ਤਾਇਨਾਤੀਆਂ ਵੀ ਦੱਸੀਆਂ ਗਈਆਂ ਨੇ। ਸਭ ਤੋਂ ਪਹਿਲਾ ਨਾਮ ਹੈ ਜਿਹੜਾ ਉਹ ਸਾਕਸ਼ੀ ਸਾਹਨੀ ਤੋਂ ਬਿਨਾਂ ਜਿਹੜਾ ਵਿਸ਼ੇਸ਼ ਸਰੰਗਲ ਦਾ ਹੈ, ਜਿਹੜੇ IAS ਅਧਿਕਾਰੀ ਨੇ 2013 ਬੈਚ ਦੇ, ਉਹ ਪਹਿਲਾਂ ਹੁੰਦੇ ਸੀ ਮੁੱਖ ਪ੍ਰਸ਼ਾਸਕ ਜਿਹੜੇ ਕਿ ਗਮਾਡਾ ਦੇ, ਜਿਸ ਦੀ ਥਾਂ ਦੇ ਉੱਤੇ ਸਾਕਸ਼ੀ ਸਾਹਨੀ ਨੂੰ IAS ਅਫਸਰ ਨੂੰ ਲਗਾਇਆ ਗਿਆ। ਵਿਸ਼ੇਸ਼ ਸਰੰਗਲ ਨੂੰ ਉੱਥੋਂ ਬਦਲ ਕੇ ਵਿਸ਼ੇਸ਼ ਸਕੱਤਰ ਸੁਸ਼ਾਸਨ ਤੇ ਸੂਚਨਾ ਤਕਨੀਕ ਵਿਭਾਗ ਦੇ ਵਿੱਚ ਭੇਜਿਆ ਗਿਆ ਔਰ ਵਾਧੂ ਚਾਰਜ ਡਾਇਰੈਕਟਰ ਦਾ ਦਿੱਤਾ ਗਿਆ ਸੂਚਨਾ ਤਕਨੀਕ ਦੇ ਵਿੱਚ, ਔਰ ਵਾਧੂ ਚਾਰਜ ਹੀ ਉਹਨਾਂ ਕੋਲ ਮੁੱਖ ਕਾਰਜਕਾਰੀ ਅਫਸਰ ਦਾ ਹੈ, ਜਿਹੜੇ ਕਿ ਪੰਜਾਬ ਰਾਜ ਈ ਸ਼ਾਸਨ ਸੁਸਾਇਟੀ ਸੁਸਾਇਟੀ ਹੈ ਜੋ ਜਿੱਥੇ ਪਹਿਲਾਂ ਅਮਿਤ ਤਲਵਾੜ IAS ਅਫਸਰ ਹੁੰਦੇ ਸੀ, ਉਹਨਾਂ ਨੂੰ ਉੱਥੋਂ ਰਿਲੀਵ ਕਰ ਦਿੱਤਾ ਗਿਆ ਤੇ ਦੋ ਤਿੰਨ ਅਹਿਮ ਜ਼ਿੰਮੇਵਾਰੀਆਂ ਜਿਹੜੀਆਂ ਵਿਸ਼ੇਸ਼ ਸਰੰਗਲ IAS ਅਫਸਰ ਨੂੰ ਦੇ ਦਿੱਤੀਆਂ ਗਈਆਂ ਨੇ। ਔਰ ਜੇਕਰ ਉਸ ਤੋਂ ਬਾਅਦ ਦੂਸਰਾ ਨਾਮ ਸਾਕਸ਼ੀ ਸਾਹਨੀ ਦਾ ਹੈ, ਜਿਨ੍ਹਾਂ ਨੂੰ ਵਿਸ਼ੇਸ਼ ਸਰੰਗਲ ਦੀ ਥਾਂ ਦੇ ਉੱਤੇ ਹੀ ਮੁੱਖ ਪ੍ਰਸ਼ਾਸਕ ਦੇ ਤੌਰ ਦੇ ਉੱਤੇ ਗਮਾਡਾ ਦੇ ਵਿੱਚ ਲਗਾ ਦਿੱਤਾ ਗਿਆ। ਗ੍ਰੇਟਰ ਮੋਹਾਲੀ ਏਰੀਆ ਵਿਕਾਸ ਅਥਾਰਟੀ ਦੇ ਵਿੱਚ ਉਹਨਾਂ ਨੂੰ ਵਿਸ਼ੇਸ਼ ਸਰੰਗਲ IAS ਦੀ ਥਾਂ ਦੇ ਉੱਤੇ ਲਗਾਇਆ ਗਿਆ ਔਰ ਨਾਲ ਹੀ ਉਹਨਾਂ ਦੀਆਂ ਮਕਾਨ ਉਸਾਰੀ ਤੇ ਸ਼ਹਿਰੀ ਵਿਕਾਸ ਵਿਭਾਗ ਦੇ ਦੀਆਂ ਜਿਹੜੀਆਂ ਜ਼ਿੰਮੇਵਾਰੀਆਂ ਨੇ ਉਹ ਸਪੁਰਦ ਕੀਤੀਆਂ ਗਈਆਂ ਨੇ। ਬਹੁਤ ਹੀ ਅਹਿਮ ਜਿਹੜਾ ਅਹੁਦਾ ਹੈ ਉਹ ਦਿੱਤਾ ਗਿਆ ਸਾਕਸ਼ੀ ਸਾਹਨੀ ਨੂੰ ਪੰਜਾਬ ਸਰਕਾਰ ਦੇ ਅੰਦਰ। ਔਰ ਤੀਜੇ ਜਿਹੜੇ ਅਫਸਰ ਨੇ ਅਦਿੱਤਿਆ ਉੱਪਲ IAS ਅਫਸਰ ਨੇ 2015 ਬੈਚ ਦੇ, ਉਹਨਾਂ ਨੂੰ ਡਿਪਟੀ ਕਮਿਸ਼ਨਰ ਗੁਰਦਾਸਪੁਰ ਲਗਾ ਦਿੱਤਾ ਗਿਆ ਦਲਵਿੰਦਰਜੀਤ ਸਿੰਘ IAS ਅਫਸਰ ਦੀ ਥਾਂ ਦੇ ਉੱਤੇ। ਔਰ ਜਿਹੜੇ ਅਦਿੱਤਿਆ ਉੱਪਲ ਨੇ ਉਹ ਹੁਣ ਹੋਣਗੇ ਗੁਰਦਾਸਪੁਰ ਦੇ ਡਿਪਟੀ ਕਮਿਸ਼ਨਰ। ਹੁਣ ਤੁਸੀਂ ਸੋਚਦੇ ਹੋਵੋਗੇ ਕਿ ਜੇਕਰ ਸਾਕਸ਼ੀ ਸਾਹਨੀ ਨੂੰ ਵੀ ਅੰਮ੍ਰਿਤਸਰ ਤੋਂ ਹਟਾ ਦਿੱਤਾ ਗਿਆ ਤੇ ਹੋਰ ਅਹੁਦਾ ਦੇ ਦਿੱਤਾ ਗਿਆ ਤੇ ਫਿਰ ਉੱਥੇ ਕੌਣ ਨੇ ਤੇ ਅੰਮ੍ਰਿਤਸਰ ਦੇ ਵਿੱਚ ਕਿਹੜੇ ਅਫਸਰ ਨੂੰ ਲਗਾਇਆ ਗਿਆ, ਉਹਨਾਂ ਦੀ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ ਕਿ ਉੱਥੇ ਇਸ ਵਕਤ ਕਿਹਨਾਂ ਨੂੰ ਭੇਜਿਆ ਗਿਆ। ਦਲਵਿੰਦਰਜੀਤ ਸਿੰਘ ਜਿਹੜੇ ਕਿ ਪਹਿਲਾਂ ਗੁਰਦਾਸਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਲੱਗੇ ਰਹੇ 2017 ਬੈਚ ਦੇ, ਉਹਨਾਂ ਨੂੰ ਹੁਣ ਸਾਕਸ਼ੀ ਸਾਹਨੀ ਦੀ ਥਾਂ ਦੇ ਉੱਤੇ ਅੰਮ੍ਰਿਤਸਰ ਜਿਹੜਾ ਆ ਉਹ ਭੇਜ ਦਿੱਤਾ ਗਿਆ। ਫਿਰ ਜੇਕਰ ਗੱਲ ਕੀਤੀ ਜਾਵੇ ਪੱਲਵੀ IAS ਨੇ 2015 ਬੈਚ ਦੇ ਅਧਿਕਾਰੀ ਨੇ IAS deputy commissioner Pathankot ਤੇ ਵਾਧੂ ਚਾਰਜ ਕਮਿਸ਼ਨਰ ਦਾ ਜਿਹੜਾ ਨਗਰ ਨਿਗਮ ਪਠਾਨਕੋਟ ਦਾ ਦੇ ਦਿੱਤਾ ਗਿਆ। ਅਦਿੱਤਿਆ ਉੱਪਲ IAS ਸੀ ਪਹਿਲਾਂ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਤੇ ਉਹਨਾਂ ਦੀ ਥਾਂ ਤੇ ਪੱਲਵੀ IAS ਨੂੰ ਜਿਹੜੇ ਕਿ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਵਿਸ਼ੇਸ਼ ਸਕੱਤਰ ਦੇ ਤੌਰ ਦੇ ਉੱਤੇ, ਸਪੈਸ਼ਲ ਸੈਕਟਰੀ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਸੀ, ਉਹਨਾਂ ਨੂੰ ਹੁਣ ਪਠਾਨਕੋਟ ਦੇ ਡਿਪਟੀ ਕਮਿਸ਼ਨਰ ਨਿਯੁਕਤ ਕੀਤਾ ਗਿਆ। ਤਾਂ ਦਲਵਿੰਦਰਜੀਤ ਸਿੰਘ ਜਿਨ੍ਹਾਂ ਦੀ ਜਾਣਕਾਰੀ ਦਿੱਤੀ ਹੈ ਕਿ ਪਹਿਲਾਂ ਗੁਰਦਾਸਪੁਰ ਦੇ ਵਿੱਚ ਡਿਪਟੀ ਕਮਿਸ਼ਨਰ ਦੀਆਂ ਸੇਵਾਵਾਂ ਦੇ ਰਹੇ ਸੀ ਤੇ ਸਾਕਸ਼ੀ ਸਾਹਨੀ ਦੀ ਥਾਂ ਤੇ ਹੁਣ ਡਿਪਟੀ ਕਮਿਸ਼ਨਰ ਅੰਮ੍ਰਿਤਸਰ IAS ਅਧਿਕਾਰੀ ਦਲਵਿੰਦਰਜੀਤ ਸਿੰਘ ਨੂੰ ਜਿਹੜਾ ਹੈ ਤਾਇਨਾਤ ਕੀਤਾ ਗਿਆ। ਫਿਰ ਗੱਲ ਆਉਂਦੀ ਹੈ ਛੇਵੇਂ ਅਧਿਕਾਰੀ ਦੀ, ਜਿਹੜੇ ਛੇਵੇਂ IAS ਅਧਿਕਾਰੀ ਨੇ ਉਹਨਾਂ ਦਾ ਲਿਸਟ ਦੇ ਵਿੱਚ, ਸੂਚੀ ਦੇ ਵਿੱਚ ਛੇਵੇਂ ਨੰਬਰ ਤੇ ਨਾਮ ਹੈ। 2019 ਦੇ ਉਹ IAS ਅਧਿਕਾਰੀ ਨੇ, ਵਧੀਕ ਡਿਪਟੀ ਕਮਿਸ਼ਨਰ ਫਤਿਹਗੜ੍ਹ ਸਾਹਿਬ ਦੇ ਵਿੱਚ ਉਹ ਕੰਮ ਕਰ ਰਹੇ ਸੀ ਤੇ ਹੁਣ ਉਹਨਾਂ ਨੂੰ ਵਧੀਕ ਸਕੱਤਰ ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦੇ ਵਿੱਚ ਭੇਜ ਦਿੱਤਾ ਗਿਆ, ਤਾਇਨਾਤ ਕੀਤਾ ਗਿਆ। ਤੇ ਇਸ ਦੇ ਨਾਲ ਹੀ ਵਾਧੂ ਚਾਰਜ ਜਿਹੜਾ ਦਿੱਤਾ ਗਿਆ ਉਸ ਡਿਪਾਰਟਮੈਂਟ ਦੇ ਮੁਖੀ ਦਾ, ਜਲ ਸਪਲਾਈ ਤੇ ਸੈਨੀਟੇਸ਼ਨ ਵਿਭਾਗ ਦਾ ਵਾਧੂ ਚਾਰਜ ਵਧੀਕ ਸਕੱਤਰ ਬਿਜਲੀ ਵਿਭਾਗ, ਵਾਧੂ ਚਾਰਜ ਵਧੀਕ ਸਕੱਤਰ ਨਵੀਂ ਤੇ ਨਵਿਆਉਣਯੋਗ ਊਰਜਾ, ਇਸ ਡਿਪਾਰਟਮੈਂਟ ਦੇ ਵਿੱਚ ਜਿਹੜਾ ਆ ਹਰਪ੍ਰੀਤ ਸਿੰਘ IAS ਅਫਸਰ ਨੂੰ ਤਾਇਨਾਤ ਕੀਤਾ ਗਿਆ। ਇਸ ਤੋਂ ਪਹਿਲਾਂ IAS ਅਧਿਕਾਰੀ ਪੱਲਵੀ ਇਸ ਅਹੁਦੇ ਦੇ ਉੱਤੇ ਤਾਇਨਾਤ ਸਨ ਤੇ ਹੁਣ ਉਹਨਾਂ ਨੂੰ ਜਿਹੜਾ ਬਦਲ ਕੇ ਪਠਾਨਕੋਟ ਡਿਪਟੀ ਕਮਿਸ਼ਨਰ ਦੇ ਅਹੁਦੇ ਤੇ ਤਾਇਨਾਤ ਕਰ ਦਿੱਤਾ ਗਿਆ। ਤੇ ਇਸ ਤਰ੍ਹਾਂ ਇਹ 6 ਅਧਿਕਾਰੀ ਨੇ, ਪਰ ਇਹਨਾਂ 6 ਦੇ ਵਿੱਚੋਂ ਸਾਕਸ਼ੀ ਸਾਹਨੀ ਉਹ ਅਧਿਕਾਰੀ ਨੇ, IAS ਅਧਿਕਾਰੀ ਜਿਹੜੇ ਚਰਚਾ ਦੇ ਵਿੱਚ ਰਹੇ, ਔਰ ਉਹ ਚਰਚਾ ਦੇ ਵਿੱਚ ਇਸ ਕਰਕੇ ਰਹੇ, ਪਿਛਲੇ ਦਿਨਾਂ ਦੇ ਵਿੱਚ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ ਤੇ ਕੁਝ ਅਫਸਰਾਂ ਦੀਆਂ ਹੀ ਤਸਵੀਰਾਂ ਨੇ ਜਿਹੜੀਆਂ, ਜਿਸ ਦੇ ਵਿੱਚ ਬਹੁਤ ਸਾਰੇ ਕਲਾਕਾਰ ਤੇ ਬਹੁਤ ਸਾਰੇ ਸਿਆਸਤਦਾਨਾਂ ਨੇ, ਇੱਥੋਂ ਤੱਕ ਕਿ ਸਰਕਾਰ ਨੇ ਬਹੁਤ ਸੈਲੀਬ੍ਰੇਟ ਕੀਤਾ ਸੀ ਉਸ ਕੰਮ ਨੂੰ ਜੋ ਸਾਕਸ਼ੀ ਸਾਹਨੀ ਨੇ ਕੀਤਾ। ਹਾਲਾਂਕਿ ਸਥਾਨਕ ਲੋਕਾਂ ਦੀਆਂ ਕੁਝ ਦੀਆਂ ਸ਼ਿਕਾਇਤਾਂ ਵੀ ਸੀ, ਜਿਵੇਂ ਪਹਿਲਾਂ ਜ਼ਿਕਰ ਕੀਤਾ ਕਿ ਜੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਪਹਿਲਾਂ ਕੰਮ ਕਰਨੇ ਚਾਹੀਦੇ ਸੀ ਉਹ ਸ਼ਿਕਾਇਤਾਂ ਦਿੱਤੀਆਂ ਗਈਆਂ। ਇਹ ਵੀ ਨਹੀਂ ਕਿ ਵਿਜ਼ਿਟ ਨਹੀਂ ਕੀਤਾ ਗਿਆ। ਜਿਹੜਾ ਸਭ ਤੋਂ ਵੱਧ ਘੋਨੇਵਾਲ ਪਿੰਡ ਹੈ ਜਿਹੜਾ ਅੰਮ੍ਰਿਤਸਰ ਦੇ ਵਿੱਚ ਅਖੀਰ ਦੇ ਉੱਤੇ ਪੈਂਦਾ ਹੈ, ਉੱਥੇ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ, ਉੱਥੇ ਸਾਕਸ਼ੀ ਸਾਹਨੀ ਨੇ ਵਿਜ਼ਿਟ ਵੀ ਕੀਤਾ ਸੀ, ਜ਼ਿਲ੍ਹਾ ਪ੍ਰਸ਼ਾਸਨ ਦੇ ਹੋਰ ਅਧਿਕਾਰੀਆਂ ਨੇ ਵੀ ਵਿਜ਼ਿਟ ਕੀਤਾ ਸੀ, ਪਰ ਸਮੇਂ ਦੇ ਉੱਤੇ ਕੰਮ ਨਹੀਂ ਹੋਇਆ, ਜਿਸ ਦੇ ਕਰਕੇ ਵੱਡਾ ਨੁਕਸਾਨ ਵੀ ਝੱਲਣਾ ਪਿਆ। ਪਰ ਸਾਕਸ਼ੀ ਸਾਹਨੀ ਨੂੰ ਲੈ ਕੇ ਕਿ ਜਿੰਨਾ ਵੀ ਉਹਨਾਂ ਨੇ ਕੰਮ ਕੀਤਾ ਸਰਕਾਰ ਨੇ ਬਹੁਤ ਸਲਾਹਿਆ ਸੀ। ਮੁੱਖ ਮੰਤਰੀ bhagwant mann ਨੇ ਖਾਸ ਕਰਕੇ ਸਟੇਜ ਤੋਂ ਤਾਰੀਫ ਕੀਤੀ ਸੀ ਕਿ ਸਾਡੇ ਦੇਸ਼ ਦੀ, ਸਾਡੇ ਪੰਜਾਬ ਦੀ ਜਿਹੜੀ ਹੈ ਉਹ ਧੀ ਹੈ, ਮਾਣ ਨਾਲ ਸਿਰ ਉੱਚਾ ਹੁੰਦਾ। ਇਸ ਤਰ੍ਹਾਂ ਦੇ ਸ਼ਬਦਾਂ ਦੇ ਨਾਲ ਉਹਨਾਂ ਨੂੰ ਸੰਬੋਧਨ ਕਰਦਿਆਂ ਹੋਇਆਂ ਜਿਹੜਾ ਆ ਉਹ ਤਾਰੀਫ ਕੀਤੀ ਗਈ ਸੀ ਸਾਕਸ਼ੀ ਸਾਹਨੀ ਦੀ, ਤੇ ਉਹਨਾਂ ਨੂੰ ਹੁਣ ਮੁੱਖ ਪ੍ਰਸ਼ਾਸਕ ਦੇ ਤੌਰ ਤੇ ਗਮਾਡਾ ਦੇ ਵਿੱਚ ਤਾਇਨਾਤ ਕਰ ਦਿੱਤਾ ਗਿਆ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਅਧਿਕਾਰੀਆਂ ਨੂੰ ਕਿਹੜੀ-ਕਿਹੜੀ ਥਾਂ ਤੋਂ ਬਦਲ ਕੇ ਕਿਹੜੇ ਪਾਸੇ ਤੋਰਿਆ ਜਾਂਦਾ ਹੈ। ਪਰ ਹਾਲ ਦੀ ਘੜੀ ਇਹ ਲਿਸਟ ਜਿਹੜੀ ਸੂਚੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਮੁੱਖ ਸਕੱਤਰ ਪੰਜਾਬ KAP Sinha ਦੇ ਵੱਲੋਂ ਇਹ ਜਿਹੜੀਆਂ ਬਦਲੀਆਂ ਕੀਤੀਆਂ ਗਈਆਂ ਨੇ ਪੰਜਾਬ ਸਰਕਾਰ ਦੀ ਹਦਾਇਤ ਤੇ, ਤਾਂ ਇਸ ਦੇ ਵਿੱਚ 6 IAS ਅਧਿਕਾਰੀਆਂ ਨੂੰ ਬਦਲ ਦਿੱਤਾ ਗਿਆ, ਜਿਸ ਦੇ ਵਿੱਚ 3 ਡਿਪਟੀ ਕਮਿਸ਼ਨਰ ਵੀ ਸ਼ਾਮਲ ਨੇ, ਅੰਮ੍ਰਿਤਸਰ, ਪਠਾਨਕੋਟ ਤੇ ਗੁਰਦਾਸਪੁਰ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜੋ ਵੀ ਜਾਣਕਾਰੀ ਆਵੇਗੀ, ਕੋਸ਼ਿਸ਼ ਕਰਾਂਗੇ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।